ਮੈਂ ਤੁਹਾਨੂੰ ਦੁਬਾਰਾ ਤਕਲੀਫ ਇਸ ਕਰਕੇ ਦੇ ਰਿਹਾ ਕਿਉਂਕਿ ਮੇਰੇ ਗੱਲ ਯਾਦ ਆ ਗਈ ਕਿ ਜਿਹੜੀ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਜੀਵਨ ਜੋਤ ਬਾਰੇ। ਜੀਵਨ ਜੋਤ FIR ਦੇ ਵਿੱਚ, ਚਲਾਨ ਦੇ ਵਿੱਚ ਉਹਦਾ ਨਾਮ ਹੈ, ਫਿਰ ਵੀ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੋਈ ਉਹਦੇ ਬਾਰੇ ਕੋਈ ਸਟੇਟਸ ਰਿਪੋਰਟ ਕਲੀਅਰ ਨਹੀਂ ਹੈ ਲੋਕਾਂ ਬਾਰੇ ਵੀ ਉਹ ਕੀ ਹੈ। ਨੰਬਰ 2 ਤੇ ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸੇ ਕਰਕੇ ਤੁਸੀਂ ਬਦਲਤੇ। ਅਕਾਲੀ ਕਾਂਗਰਸ ਤੇ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੈ, ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ, ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ। ਉਹਨੂੰ ਵਿਸ਼ਵ ਭਰ ਦੇ ਵਿੱਚ, ਕੱਲ੍ਹ ਤੁਸੀਂ ਦੇਖਿਆ ਹੋਊਗਾ, ਕੱਲ੍ਹ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ, ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ, ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ, ਤੇ ਅਸੀਂ ਭਟਕਦੇ ਫਿਰਦੇ ਹਾਂ ਕੇਸ ਚਲਾਉਣ ਵਾਸਤੇ।
ਮੀਤ ਹੇਅਰ ਜੀਵਨ ਜੋਤ ਨੂੰ ਨਾਲ ਲਈ ਫਿਰਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹ ਦੁੱਖ ਦਾ ਪ੍ਰਗਟਾਵਾ ਇਸ ਲਈ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ, ਮੈਂ ਘਰੇ ਬੈਠਾ ਸੀ। ਮੈਂ ਜਦੋਂ ਇਹਨਾਂ ਦੀਆਂ ਇਹ ਕਰਤੂਤਾਂ ਵੇਖੀਆਂ ਵੀ ਇਹ ਇਸ ਕਦਰ ਤੱਕ ਦੇ, ਇਕੱਲਾ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ ਚਾਰ ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਤਾਂ ਫਿਰ ਮੈਨੂੰ ਦੇਖਿਆ ਵੀ ਮੈਂ ਘਰੇ ਬੈਠਾ ਕਿਉਂ ਕਰਾਂ, ਮੈਂ ਵੀ ਕਿਸੇ ਧਰਨੇ ਨਾਲ ਕਿਉਂ ਨਾ ਜਾਵਾਂ।
ਅੱਜ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ। ਸਿੱਧੂ ਮੂਸੇਵਾਲਾ ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ 'ਚ ਇੱਥੇ ਕਾਫੀ ਵੱਡੀ ਗਿਣਤੀ 'ਚ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕੀ ਪੈਗਾਮ ਦੇਣਾ ਚਾਹੋਗੇ ਲੋਕ ਸਭਾ ਚੋਣਾਂ ਦੇ
ਦੇਖੋ ਜੀ, ਉਹਨਾਂ ਨੂੰ ਮੈਂ ਪੈਗਾਮ ਦੇਵਾਂ ਚਾਹੇ ਨਾ ਦੇਵਾਂ, ਉਹਨਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹ ਮੇਰੇ ਸ਼ਕਲ ਤੋਂ ਮੇਰੀ ਤੜਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ। ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ ਹੈ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤਾਂ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ 1 ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਘੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ। 1.5 ਘੰਟਾ, ਮੇਰੇ ਪੁੱਤ ਦਾ ਮਰਡਰ ਹੋਣ ਤੋਂ 1.5 ਘੰਟਾ, 5:15 ਵਜੇ ਘਟਨਾ ਹੁੰਦੀ ਹੈ, 7:30 ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ। 1.5 ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹੇ ਨੇ ਆਰਾਮ ਨਾਲ ਉਹਨਾਂ ਨੇ, ਕਿਉਂਕਿ ਸ਼ੁਭਦੀਪ ਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ। ਉਹਨਾਂ ਦੀਆਂ ਤਾਕੀਆਂ ਬੰਦ ਨਹੀਂ ਹੁੰਦੀਆਂ ਸੀਗੀਆਂ, ਨਾ ਜਿਹੜੀ ਕਾਰ ਸੀ ਉਹਦੀਆਂ ਹੁੰਦੀਆਂ ਸੀ, ਨਾ ਬਲੈਰੋ ਦੀਆਂ ਹੁੰਦੀਆਂ ਸੀ। ਫਿਰ ਉਹਨਾਂ ਨੇ ਉਹ ਗੱਡੀ ਉੱਥੇ ਰੋਕੀ, ਹੋਰ ਇੱਕ ਆਲਟੋ ਖੋਹੀ। ਇੰਨਾ ਟਾਈਮ ਮੇਰਾ ਇੱਕ ਮਿੱਤਰ ਨੇ ਖਿਆਲੇ ਦੇ ਪੰਚਾਇਤ ਸੈਕਟਰੀ ਨੇ, ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ, ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਨੇ ਉੱਥੇ ਫਲਾਨੀ ਜਗ੍ਹਾ ਤੇ ਬੈਠੇ ਆ, ਫੜ ਲਓ।
ਖਿਆਲਾ ਚੌਂਕ ਦੇ ਵਿੱਚ ਜਿਹੜਾ ਉੱਥੇ ਪੁਲਿਸ ਬਹਿੰਦੀ ਹੈ, ਉਹਨਾਂ ਨੂੰ ਦੱਸ ਕੇ ਆਏ, ਪਰੰਤੂ ਉਹ ਕਹਿੰਦੇ ਜੀ ਫੋਰਸ ਹੋਰ ਆ ਜਾਣ ਦਿਓ, ਫੇਰ ਫੜਾਂਗੇ। ਕੋਈ ਬੰਦਾ ਗਿਆ ਨਹੀਂ।
ਬਲਕੌਰ ਸਿੰਘ ਜੀ, ਖਹਿਰਾ ਸਾਹਿਬ ਜਦੋਂ ਜਿੱਤਦੇ ਨੇ ਤਾਂ ਇਹਨਾਂ ਦੀ ਵੋਟ ਆਲ ਇੰਡੀਆ ਨੂੰ ਜਾਊਗੀ ਤੇ ਆਲ ਇੰਡੀਆ ਦੇ ਵਿੱਚ ਗਠਬੰਧਨ ਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ।
ਦੇਖੋ ਜੀ, ਮੇਰੇ ਖਿਆਲ ਆਮ ਆਦਮੀ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਕਿਸੇ ਗੱਲ ਦਾ। ਜੇ ਉਹ ਕਿਸੇ ਗੱਲ ਨਾਲ ਸਾਡੇ ਨਾਲ ਮਿਲ ਕੇ ਮੇਰੀ ਜਸਟਿਸ ਦੀ ਗੱਲ ਹੀ ਢੰਗ ਨਾਲ ਕਰ ਦੇਣ, ਮੇਰੀ ਕੇਸ ਹੀ ਸਹੀ ਢੰਗ ਨਾਲ ਚਲਵਾ ਦੇਣ, ਫਾਸਟ ਟਰੈਕ ਕੋਰਟ ਤੇ ਚਲਾ ਦੇਣ, ਮੇਰਾ ਕੀ ਇਤਰਾਜ਼ ਆਮ ਪਾਰਟੀ ਨਾਲ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਜਦੋਂ ਗੱਲ ਨਹੀਂ ਸੁਣਦੇ ਤਾਂ ਹਾਰ ਕੇ ਵੀ ਮੈਂ ਤਾਂ ਫਿਰ ਕੰਮ ਕਰਨਾ ਹੀ ਆਪਣਾ।
ਸਿੰਘ ਜੀ, ਜਿਵੇਂ ਖਹਿਰਾ ਸਾਹਿਬ ਅੱਜ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ ਤੇ ਵੱਖ-ਵੱਖ ਪਾਰਟੀਆਂ ਵੀ ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਪ੍ਰਚਾਰ ਕਰ ਰਹੇ ਨੇ ਇਨਸਾਫ ਦੇ ਮੁੱਦੇ ਨੂੰ ਲੈ ਕੇ। ਆਪਾਂ ਇੰਡਸਟਰੀ ਦਾ ਆਪਾਂ ਕਾਪੀਰਾਈਟ ਕਹਿੰਦੇ, ਇਸ ਚੀਜ਼ ਨੂੰ ਕਿਵੇਂ ਕਵਾਂਗੇ?
ਦੇਖੋ ਜੀ, ਮੈਂ ਸ਼ੁਰੂ ਤੋਂ 75 ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਦੇ ਮੈਂ ਚੱਲਦਾ।
ਬਲਕੌਰ ਸਿੰਘ ਜੀ, ਜਿਹੜੇ ਬੰਦੇ ਨੂੰ ਤੁਸੀਂ ਸਿਕਿਉਰਿਟੀ ਲੀਕ ਕਰਨ ਦਾ ਮੁੱਖ ਜ਼ਿੰਮੇਵਾਰ ਮੰਨਦੇ ਹੋ, ਮੀਡੀਆ ਡਾਇਰੈਕਟਰ ਹੈਗੇ ਨੇ ਉਹ ਬਰਨਾਲੇ ਦੇ ਵਿੱਚ ਮੀਡੀਆ ਦੀ ਕਮਾਂਡ ਸੰਭਾਲੀ ਬੈਠੇ ਨੇ, ਅੱਜ ਵੀ ਬਰਨਾਲੇ ਵਿੱਚ ਨੇ, ਕੀ ਕਹਿਣਾ ਚਾਹੋਗੇ?
ਪਰਚਾ ਹੋਣਾ ਚਾਹੀਦਾ ਉਹਦੇ ਤੇ। ਬਲਤੇਜ ਪੰਨੂ।
ਮੈਂ ਤਾਂ ਸੀਐਮ ਸਾਹਿਬ ਨੂੰ ਮਿਲ ਕੇ ਇੱਕ ਘੰਟਾ ਉਹਨਾਂ ਦੇ ਘਰੇ ਜਾ ਕੇ ਰੋ ਰੋ ਕੇ ਆਪਣੀ ਵਿਥਾ ਸੁਣਾ ਕੇ ਆਇਆ ਵੀ ਇਹ ਤਿੰਨ ਬੰਦੇ, ਮੈਡਮ ਆਯੂਸ਼ੀ ਹੈ, ਬਲਤੇਜ ਪੰਨੂ ਹੈ, ਇੱਕ ਵਧਵਾ ਸਰ ਨੇ, ਇਹਨਾਂ ਦੀ ਚੈਟ ਮੈਂ ਸਿੱਟ ਦੇ ਕੋਲੇ ਦਿੱਤੀ ਹੈ, ਜਿਨ੍ਹਾਂ ਨੇ ਕਿਹਾ ਵੀ ਤੁਸੀਂ ਚੈਟ ਨੂੰ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਨਾਲ ਆਪੇ ਗੱਲ ਕਰ ਲੂੰਗਾ। ਮੈਂ ਸਾਰੀ ਚੈਟ ਵੀ ਦਿੱਤੀ ਹੋਈ ਹੈ ਸਿੱਟ ਨੂੰ ਕਰਕੇ।
ਆਹ ਦੇਖ ਲਓ ਬਲਤੇਜ ਪੰਨੂ ਦਾ ਰੋਲ ਕੀ ਸੀਗਾ?
ਬਿਲਕੁਲ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਜਿਹੜੀ ਹੈ ਉਹਦੀ ਸਿਕਿਉਰਿਟੀ ਦੇ ਆਰਡਰ ਜਿਹੜੇ ਉਹ ਪਬਲਿਕ ਕੀਤੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਨੇ। ਉਸ ਤੋਂ ਬਾਅਦ ਸਾਡੀ 24 ਘੰਟਿਆਂ ਦੇ ਵਿੱਚ ਬੱਚੇ ਦੀ ਮੌਤ ਹੋਈ ਹੈ। ਉਹ ਨਹੀਂ ਤਾਂ ਉਸ ਤੋਂ 12 ਦਿਨ ਪਹਿਲਾਂ ਸਾਡੇ ਕੋਲ ਇੱਕ ਵੀ ਗਨਮੈਨ ਹੈ ਨਹੀਂ ਸੀ, ਸਾਨੂੰ ਕਿਸੇ ਨੇ ਮਾਰਿਆ ਨਹੀਂ। ਸਾਡੇ ਕੋਲ ਇੱਕ ਵੀ, ਦੋ ਗਨਮੈਨ ਆਏ ਨੇ ਸਿਰਫ ਉਹਦੀ ਮੌਤ ਤੋਂ 2 ਦਿਨ ਪਹਿਲਾਂ। ਉਹ ਤੋਂ ਪਹਿਲਾਂ ਸਾਡੇ ਕੋਲ ਕੋਈ ਗਨਮੈਨ ਨਹੀਂ ਸੀ। ਇਲੈਕਸ਼ਨ ਤੋਂ ਬਾਅਦ ਸਾਰੀ ਸਿਕਿਉਰਿਟੀ ਵਿਡਰਾ ਕਰਤੀ ਸੀ, ਪਰੰਤੂ ਸਾਨੂੰ ਮਾਰਿਆ ਨਹੀਂ ਕਿਸੇ ਨੇ, ਅਸੀਂ ਆਮ ਵਾਂਗੂ ਜ਼ਿੰਦਗੀ ਜਿਉ ਰਹੇ ਸੀ।
ਇਹਨਾਂ ਨੇ ਦੱਸਿਆ।
ਸਾਨੂੰ ਮਾਰਿਆ ਗਿਆ ਬਿਲਕੁਲ ਤਿਆਰੀ ਦੇ ਨਾਲ। ਇਹਦੇ ਵਿੱਚ ਇਹਨਾਂ ਦਾ 100% ਰੋਲ ਨਿਕਲੂਗਾ। ਪਰਮਾਤਮਾ ਕਰੇ ਆ ਬਦਲੇ 4 ਜੂਨ ਨੂੰ ਤੁਹਾਨੂੰ ਕਲੀਅਰ ਕੱਟ ਸਾਹਮਣੇ ਲਿਆ ਕੇ ਦਿਖਾਵਾਂਗੇ ਸਰ।
ਚਲੋ।
ਠੀਕ ਹੈ ਜੀ।
ਮਾਈਕ।